ਪੰਜਾਬ ਦੇ ਲੋਕਾਂ ਨੂੰ ਹਰਿਆਣਾ ਦੀ ਬੀਜੇਪੀ ਸਰਕਾਰ ਤੋਂ ਬੜਾ ਸੁਚੇਤ ਹੋਣ ਦੀ ਲੋੜ ਹੈ ਹੁਣ ਇਹਨਾਂ ਨੇ ਨਵੀਂ ਛੇੜ ਛੜੀ ਆਖੇ ਜੀ ਪੰਜਾਬ ਜਿਹੜਾ ਆ ਐਡੀਸ਼ਨਲ ਪਾਣੀ ਦੇਵੇ ਦੇਖੋ ਸਮਝੌਤੇ ਦੇ ਅਨੁਸਾਰ ਜਿਹੜਾ ਮਈ ਤੱਕ ਦਾ ਹਰਿਆਣਾ ਦਾ ਬਣਦਾ ਪਾਣੀ ਸੀ ਉਹ ਪੰਜਾਬ ਆਲਰੇਡੀ ਦੇ ਚੁੱਕਿਆ ਸਾਡਾ ਆਉਣ ਵਾਲੇ ਝੋਨੇ ਦਾ ਸੀਜ਼ਨ 'ਚ ਬਹੁਤ ਸਾਰੇ ਪਾਣੀ ਦੀ ਲੋੜ ਹੈ ਸਾਡੇ ਕੋਲ ਪਾਣੀ ਦੇਣ ਨੂੰ ਇੱਕ ਬੂੰਦ ਵੀ ਨਹੀਂ ਹੈ ਸਾਨੂੰ ਆਪ ਪਾਣੀ ਦੀ ਕਮੀ ਹੈ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਕਈ ਵਾਰ ਡਿਮਾਂਡ ਕੀਤੀ ਆ ਕਿ ਜਿਹੜੀ ਹੈ YSL ਯਮਨਾ ਸਤਲੁਜ ਲਿੰਕ ਹੈ ਉਹਦੇ ਚੋਂ ਪੰਜਾਬ ਦਾ ਬਣਦਾ ਹੱਕ ਦਿੱਤਾ ਜਾਵੇ ਉਹਦੇ ਤੇ ਤੇ ਹਰਿਆਣਾ ਸਰਕਾਰ ਬੋਲਣ ਨੂੰ ਤਿਆਰ ਨਹੀਂ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਸ਼ੈਣੀ ਸਾਹਿਬ ਰੋਜ਼ ਪੰਜਾਬ ਦੇ ਚੱਕਰ ਲਾ ਰਹੇ ਆ ਕਿ ਤੁਸੀਂ SCL ਤੇ ਆਪਣਾ ਸਟੈਂਡ ਕਲੀਅਰ ਕਰੋਗੇ ਸ਼ੈਣੀ ਸਾਹਿਬ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਹੈ ਕਿ ਤੁਸੀਂ ਪੰਜਾਬ ਦੇ ਲੋਕਾਂ ਦੇ ਹੱਕਾਂ ਤੇ ਡਾਕੇ ਮਾਰ ਲਈ ਹੋਨੇ ਹੋ ਕਿ ਭਾਜਪਾ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨਾ ਚਾਹੁੰਦੀ ਹੈ ਬਿਲਕੁਲ ਆਵਾਦੀ ਪਾਰਟੀ ਸਰਕਾਰੇ ਹੋਣ ਨਹੀਂ ਦੇਊਗੀ ਔਰ ਨਾਇਬ ਸਿੰਘ ਸੈਣੀ ਕੀ ਦੀ ਐਸੇ ਡਿਮਾਂਡ ਤੇ ਜਿਹੜੇ ਪੰਜਾਬ ਬੀਜੇਪੀ ਦੇ ਲੀਡਰ ਹੈ ਤੇ ਉਹ ਜਾਖੜ ਸਾਹਿਬ ਹੋਣ ਤੇ ਰਣਜੀਤ ਬਿੱਟੂ ਜੀ ਹੋਣ ਇਹ ਵੀ ਆਪਣਾ ਸਟੈਂਡ ਕਲੀਅਰ ਕਰਨ ਕਿ ਪੰਜਾਬ ਨਾਲ ਖੜਿਆ ਕਿ ਹਰਿਆਣਾ ਸਰਕਾਰ ਨਾਲ ਖੜਿਆ ਕਿਉਂਕਿ ਬੀਜੇਪੀ ਦੇ ਜਿਹੜੇ ਮਨਸੂਬੇ ਆ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਬੀਜੇਪੀ ਦਾ ਜਿਹੜਾ ਮੁੱਖ ਮੰਤਰੀ ਵਾਰ-ਵਾਰ ਇੱਥੇ ਘੁੰਮ ਰਿਹਾ ਹੈ ਇਹਨਾਂ ਦੇ ਮਨਸੂਬੇ ਸਮਝੋ ਇਹ ਪੰਜਾਬ ਦੇ ਨਾਲ ਬਹੁਤ ਵੱਡੀ ਸਾਜ਼ਿਸ਼ ਕਰਨਾ ਚਾਹੁੰਦੇ ਆ ਇਹ ਤੇ ਹਜੇ ਸੱਤਾ ਦੀ ਵਸਤੂ ਉਸ ਦੇ باوجود ਵੀ ਪੰਜਾਬ ਦੇ ਹੱਕਾਂ ਤੇ ਡਾਕੇ ਮਾਰਨੀਆਂ ਵਾਰ-ਵਾਰ ਚਾਲਾਂ ਖੇਡ ਰਿਆ ਇਸ ਕਰਕੇ ਐਸਵਾਈਐਨ ਤੇ ਪਾਣੀਆਂ ਤੇ ਜਿਹੜੀ ਨਵੀਂ ਬਹਿਸ ਬੀਜੇਪੀ ਹਰਿਆਣਾ ਨੇ ਛੇੜੀ ਆ ਮੁੱਖ ਮੰਤਰੀ ਹਰਿਆਣਾ ਨੇ ਇਹ ਇੱਕੋ ਸੁਚੇਤ ਹੋਣ ਦੀ ਲੋੜ ਹੈ ਇੱਕੋ ਬਚਣ ਦੀ ਲੋੜ ਹੈ ਪੰਜਾਬ ਦੇ ਖਿਲਾਫ ਸਾਜ਼ਿਸ਼ ਹੈ